ਤੁਸੀਂ ਸੁਣ ਰਹੇ ਹੋ ਕਿਤਾਬ ਚਾਹਨਾਮਾ ਦਾ ਦੂਜਾ ਅਧਿਆਇ ਚਾਹ ਟਕਸਾਲਾਂ। ਚਾਹ ਹੁਨਰੀ ਕਿਰਤ ਹੈ, ਜਿਸ ਕਾਰਨ ਇਸ ਵਿਚਲੇ ਸ਼੍ਰੇਸ਼ਟ ਗੁਣ ਪ੍ਰਗਟ ਕਰਨ ਵਾਸਤੇ ਕਿਸੇ ਉਸਤਾਦ ਦੇ ਹੱਥ ਦੀ ਲੋੜ ਹੈ। ਚਾਹ ਚੰਗੀ ਵੀ ਹੁੰਦੀ ਹੈ, ਮਾੜੀ ਵੀ, ਜਿਵੇਂ ਚਿੱਤਰਕਾਰੀ ਚੰਗੀ ਅਤੇ ਮਾੜੀ ਹੁੰਦੀ ਹੈ, ਬਹੁਤੀ ਵਾਰ ਮਾੜੀ ਹੀ ਹੁੰਦੀ ਹੈ। ਉੱਤਮ ਚਾਹ ਬਣਾਉਣ ਦਾ ਕੋਈ ਇੱਕ ਪੱਕਾ ਤਰੀਕਾ ਨਹੀਂ ਹੁੰਦਾ, ਜਿਵੇਂ ਇਤਾਲਵੀ ਚਿੱਤਰਕਾਰ ਤਿਤਿਆਨ ਜਾਂ ਸੈਸੋਨ ਪੈਦਾ ਕਰਨ ਵਾਸਤੇ ਘੜੇ ਮਿੱਥੇ ਨਿਯਮ ਨਹੀਂ ਹਨ। ਹਰੇਕ ਵਾਰ ਚਾਹ ਤਿਆਰ ਕਰਨ ਵੇਲੇ ਇਸ ਦੀ ਆਪਣੀ ਵੱਖਰੀ ਪਛਾਣ ਹੁੰਦੀ ਹੈ। ਪਾਣੀ ਅਤੇ ਅੱਗ ਨਾਲ ਖਾਸ ਸੰਯੋਗ, ਇਸ ਅੰਦਰ ਲੁਪਤ ਖਾਨਦਾਨੀ ਯਾਦਾਂ, ਕਹਾਣੀ ਸੁਣਾਉਣ ਦਾ ਆਪਣਾ ਹੀ ਤਰੀਕਾ। ਖਰੀ ਸੁੰਦਰਤਾ ਤਾਂ ਇਸ ਵਿੱਚ ਹਰ ਵਕਤ ਹੋਵੇ ਹੀ ਹੋਵੇ। ਕਲਾ ਅਤੇ ਜੀਵਨ ਦੇ ਸਾਦੇ ਬੁਨਿਆਦੀ ਢੰਗ ਤਰੀਕੇ ਨਾ ਪਛਾਣਨ ਸਦਕਾ ਕੀ ਅਸੀਂ ਅਨੇਕ ਦੁੱਖ ਨਹੀਂ ਭੋਗੇ? ਸੁੰਗ ਸ਼ਾਇਰ ਲੀਚੀ ਲਾਈ ਨੇ ਉਦਾਸ ਹੋ ਕੇ ਦੱਸਿਆ ਤਾਂ ਸੀ ਕਿ ਅਸੀਂ ਜਿਨ੍ਹਾਂ ਕਾਰਨਾਂ ਸਦਕਾ ਜਵਾਨੀ ਬਰਬਾਦ ਕਰਦੇ ਹਾਂ, ਉਹ ਹਨ ਬਣਾਉਟੀ ਵਿੱਦਿਆ, ਫਜ਼ੂਲ ਪ੍ਰਸ਼ੰਸਾ ਕਰਕੇ ਮਾੜੀਆਂ ਪੇਂਟਿੰਗਸ ਦੀ ਸ਼ਲਾਘਾ ਅਤੇ ਅਯੋਗ ਤਰੀਕਿਆਂ ਰਾਹੀਂ ਚਾਹ ਦੀ ਬਰਬਾਦੀ। ਕਲਾ ਵਾਂਗ ਚਾਹ ਦੇ ਆਪਣੇ ਦੌਰ ਅਤੇ ਆਪਣੀਆਂ ਟਕਸਾਲਾਂ ਹਨ। ਇਸ ਦੇ ਵਿਕਾਸ ਦੇ ਤਿੰਨ ਮੋਟੇ-ਮੋਟੇ ਪੜਾਅ ਹਨ: ਉਬਲੀ ਚਾਹ, ਫੈਂਟੀ ਚਾਹ ਤੇ ਤਿੱਖੀ, ਕੜਕ, ਖੜਵੀਂ ਚਾਹ। ਅਸੀਂ ਆਧੁਨਿਕ ਲੋਕ ਆਖਰੀ ਟਕਸਾਲ ਵਿੱਚੋਂ ਹਾਂ। ਚਾਹ ਰਸ ਦੀ ਉਪਮਾ ਕਰਨ ਦੇ ਇਹ ਤਰੀਕੇ ਆਪੋ ਆਪਣੇ ਸਮਕਾਲ ਦੀ ਅੰਤਰ ਆਤਮਾ ਦਿਖਾਉਂਦੇ ਹਨ। ਜੀਵਨ ਕਿਉਂਕਿ ਇੱਕ ਪ੍ਰਗਟਾਵਾ ਹੈ, ਸਾਡੇ ਅਚੇਤ ਕਾਰਜ ਨਿਰੰਤਰ ਗਹਿਰੇ ਖਿਆਲਾਂ ਨਾਲ ਦਗਾ ਕਮਾਉਂਦੇ ਹਨ। ਕਨਫਿਊਸ਼ੀਅਸ ਨੇ ਕਿਹਾ ਤਾਂ ਸੀ, ਆਦਮੀ ਲੁਕ ਛਿਪ ਨਹੀਂ ਸਕਦਾ। ਆਪਣੇ ਅੰਦਰਲੀਆਂ ਨਿੱਕੀਆਂ-ਨਿੱਕੀਆਂ ਗੱਲਾਂ ਦਾ ਸ਼ਾਇਦ ਇਸ ਕਰਕੇ ਵਧੀਕ ਪ੍ਰਗਟਾਵਾ ਕਰਦੇ ਹਾਂ ਕਿਉਂਕਿ ਸਾਡੇ ਕੋਲ ਉਹ ਮਹਾਨਤਾ ਹੈ ਹੀ ਨਹੀਂ ਜੋ ਅਸੀਂ ਛੁਪਾ ਸਕੀਏ। ਰੋਜ਼ਮਰਰਾ ਦੀਆਂ ਨਿੱਕੀਆਂ-ਨਿੱਕੀਆਂ ਘਟਨਾਵਾਂ ਨਸਲੀ ਆਦਰਸ਼ਾਂ ਉੱਪਰ ਅਜਿਹੀਆਂ ਟਿੱਪਣੀਆਂ ਨੇ ਜੋ ਫਲਸਫੇ ਜਾਂ ਸ਼ਾਇਰੀ ਦੀਆਂ ਉੱਚਤਮ ਉਡਾਨਾਂ ਵਰਗੀਆਂ ਹੁੰਦੀਆਂ ਹਨ। ਯੂਰਪ ਦੀਆਂ ਵੱਖ-ਵੱਖ ਕੌਮਾਂ ਵਿੱਚ ਸ਼ਰਾਬ ਦੀਆਂ ਵੰਨਗੀਆਂ ਪ੍ਰਤੀ ਉਹਨਾਂ ਦੀ ਪਸੰਦ ਨਾਪਸੰਦ ਉਸ ਯੁੱਗ ਦੀ ਫਿਤਰਤ ਦਰਸਾ ਦਿੰਦੀ ਹੈ। ਉਸੇ ਤਰ੍ਹਾਂ ਪੂਰਬ ਦਾ ਕਲਚਰ ਚਾਹ ਦੇ ਆਦਰਸ਼ਾਂ ਤੋਂ ਪਛਾਣਿਆ ਜਾਂਦਾ ਹੈ। ਕੇਕ ਚਾਹ ਉਬਾਲੀ ਜਾਂਦੀ ਸੀ, ਬਰੀਕ ਚਾਹ ਫੈਂਟੀ ਜਾਂਦੀ ਤੇ ਪੱਤੀਆਂ ਵਾਲੀ ਚਾਹ ਤਿੱਖੀ ਹੁੰਦੀ। ਇਹ ਤਿੰਨੇ ਪ੍ਰਕਾਰ ਦੀਆਂ ਚਾਹਾਂ ਚੀਨ ਦੀਆਂ ਤਾਂਗ, ਸੁੰਗ ਅਤੇ ਮਿੰਗ ਸਲਤਨਤਾਂ ਦੇ ਜਜ਼ਬਾਤ ਪ੍ਰਗਟਾਉਂਦੀਆਂ ਹਨ। ਆਰਟ ਦੇ ਭੈੜੇ ਵਰਗੀਕਰਨ ਵਾਂਗ ਪਰਿਭਾਸ਼ਿਤ ਕਰਨਾ ਹੋਵੇ ਤਾਂ ਇਹਨਾਂ ਨੂੰ ਕਲਾਸਿਕ, ਰੋਮਾਂਟਿਕ ਅਤੇ ਪ੍ਰਾਕਿਰਤਿਕ ਚਾਹ ਟਕਸਾਲਾਂ ਕਿਹਾ ਜਾ ਸਕਦਾ ਹੈ। ਪੂਰਬੀ ਚੀਨ ਦੀ ਦੇਸੀ ਚਾਹ ਬੂਟੀ ਚੀਨੀ ਬਨਸਪਤੀ ਵਿਗਿਆਨੀਆਂ ਅਤੇ ਹਕੀਮਾਂ ਨੇ ਬਹੁਤ ਸਮਾਂ ਪਹਿਲਾਂ ਪਛਾਣ ਲਈ ਸੀ। ਪੁਰਾਤਨ ਗ੍ਰੰਥਾਂ ਵਿੱਚ ਇਸ ਦੇ ਕਈ ਪ੍ਰਕਾਰ ਦੇ ਨਾਮ ਲਿਖੇ ਮਿਲਦੇ ਹਨ: ਟੋ, ਸ਼ੈ, ਚੁਆਨ, ਚੀਆ, ਮਿੰਗ।
ਇਸ ਵਿੱਚ ਜੋ ਗੁਣ ਦੇਖੇ ਗਏ ਉਹ ਸਨ: ਥਕਾਵਟ ਉਤਾਰ ਦਿੰਦੀ ਹੈ, ਰੂਹ ਨੂੰ ਤਰੋਤਾਜ਼ਾ ਕਰ ਦਿੰਦੀ ਹੈ, ਆਤਮ ਬਲ ਵਿੱਚ ਵਾਧਾ ਕਰਦੀ ਹੈ, ਨਜ਼ਰ ਤਿੱਖੀ ਕਰ ਦਿੰਦੀ ਹੈ। ਇਹ ਕੇਵਲ ਪੀਣ ਦੇ ਕੰਮ ਨਹੀਂ ਆਉਂਦੀ, ਲੁਪਰੀ ਬਣਾ ਕੇ ਉੱਥੇ ਬੰਨ੍ਹੀ ਜਾਂਦੀ ਜਿੱਥੇ ਗਠੀਏ ਦਾ ਦਰਦ ਹੋ ਰਿਹਾ ਹੁੰਦਾ। ਤਾਓਵਾਦੀ ਤਾਂ ਦਾਅਵਾ ਕਰਦੇ ਸਨ, ਅਮਰ ਕਰਨ ਵਾਲਾ ਅੰਮ੍ਰਿਤ ਧਾਰਾ ਇਹੋ ਹੈ। ਬੋਧੀ ਇਸ ਦੀ ਵਰਤੋਂ ਇਸ ਵਾਸਤੇ ਕਰਦੇ ਸਨ ਕਿ ਲੰਮਾ ਸਮਾਂ ਬੰਦਗੀ ਕਰਦਿਆਂ ਸੁਸਤੀ ਨਾ ਆਵੇ। ਚੌਥੀ ਅਤੇ ਪੰਜਵੀਂ ਈਸਵੀ ਤੱਕ ਯੰਗ ਸੀ ਕਿਆਂਗ ਵਾਦੀ ਦੇ ਵਸਨੀਕਾਂ ਵਿੱਚ ਚਾਹ ਮਨਪਸੰਦ ਦਰਵ ਬਣ ਗਈ ਸੀ। ਇਸੇ ਸਮੇਂ ਇਸ ਦਰਵ ਦਾ ਨਾਮ ਚਾਹ ਪਿਆ, ਜੋ ਕਿ ਸ਼ਾਸਤਰੀ ਸ਼ਬਦ ਤਾਓ ਦਾ ਬਦਲਿਆ ਹੋਇਆ ਰੂਪ ਸੀ। ਦੱਖਣੀ ਰਿਆਸਤਾਂ ਦੇ ਕਵੀਆਂ ਨੇ ਆਪਣੀ ਇਸ ਮਨਪਸੰਦ ਚਾਹ ਦੀ ਝੱਗ ਨੂੰ ਤਰਲ ਹੀਰਿਆਂ ਦੀ ਕੰਗਣੀ ਕਿਹਾ। ਸ਼ਾਨਦਾਰ ਸੇਵਾਵਾਂ ਦੀ ਕਦਰ ਕਰਦਿਆਂ ਇਨਾਮ ਵਜੋਂ ਬਾਦਸ਼ਾਹ ਆਪਣੇ ਵਜ਼ੀਰਾਂ ਨੂੰ ਚਾਹ ਦੀ ਦਾਵਤ ਦਿਆ ਕਰਦੇ ਸਨ। ਤਾਂ ਵੀ ਇਸ ਵੇਲੇ ਤੱਕ ਚਾਹ ਬਣਾਉਣ ਦਾ ਢੰਗ ਤਰੀਕਾ ਬਿਲਕੁਲ ਜਾਂਗਲੀ ਸੀ। ਪੱਤੀਆਂ ਨੂੰ ਭਾਫ਼ ਵਿੱਚ ਦੀ ਲੰਘਾਉਂਦੇ, ਫਿਰ ਕੁੰਡੇ ਸੋਟੇ ਨਾਲ ਕੁੱਟਦੇ, ਟਿੱਕੀ ਜਿਹੀ ਬਣਾ ਕੇ ਚਾਵਲ, ਅਦਰਕ, ਨਮਕ, ਸੰਤਰੇ ਦੇ ਛਿਲਕੇ, ਮਸਾਲੇ, ਦੁੱਧ ਅਤੇ ਕਦੀ-ਕਦਾਈਂ ਗੰਢਿਆਂ ਨਾਲ ਰਲਾ ਕੇ ਪਕਾਉਂਦੇ। ਇਹ ਰਿਵਾਜ ਅੱਜ ਵੀ ਕਿਤੇ-ਕਿਤੇ ਤਿੱਬਤੀ ਅਤੇ ਮੰਗੋਲੀ ਕਬੀਲਿਆਂ ਵਿੱਚ ਮੌਜੂਦ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਉਹ ਖਾਸ ਕਿਸਮ ਦੀ ਚਾਸ਼ਨੀ ਬਣਾ ਲੈਂਦੇ ਹਨ। ਰੂਸੀਆਂ ਨੇ ਚੀਨੀ ਯਾਤਰੂਆਂ ਤੋਂ ਚਾਹ ਬਣਾਉਣੀ ਸਿੱਖੀ। ਉਹ ਇਸ ਵਿੱਚ ਨਿੰਬੂ ਦੇ ਟੁਕੜੇ ਪਾ ਲੈਂਦੇ, ਜੋ ਚਾਹ ਬਣਾਉਣ ਦਾ ਪੁਰਾਤਨ ਤਰੀਕਾ ਸੀ, ਲੈਮਨ ਟੀ। ਇਹ ਸਿਹਰਾ ਤਾਂਗ ਸਲਤਨਤ ਦੇ ਅਕਲਮੰਦਾਂ ਹਿੱਸੇ ਆਇਆ ਕਿ ਉਹਨਾਂ ਨੇ ਚਾਹ ਨੂੰ ਜਾਂਗਲੀ ਤੌਰ ਤਰੀਕਿਆਂ ਤੋਂ ਮੁਕਤੀ ਦਿਵਾ ਕੇ ਅਜੋਕਾ ਅੰਤਮ ਆਦਰਸ਼ਕ ਰੂਪ ਦਿੱਤਾ। 8ਵੀਂ ਸਦੀ ਦੇ ਮੱਧ ਵਿੱਚ ਸਾਨੂੰ ਚਾਹ ਦਾ ਪਹਿਲਾ ਉਸਤਾਦ ਲੂ ਵੂ ਹਾਸਲ ਹੋ ਗਿਆ, ਜਦੋਂ ਬੋਧ ਮਤ, ਤਾਓਵਾਦ ਅਤੇ ਕਨਫਿਊਸ਼ੀਅਸਵਾਦ ਇੱਕ ਦੂਜੇ ਵਿੱਚ ਜਜ਼ਬ ਹੋ ਰਹੇ ਸਨ। ਉਸ ਦਾ ਉਦੋਂ ਜਨਮ ਹੋਇਆ। ਉਸ ਵੇਲੇ ਦਾ ਸਰਬੇਸ਼ਵਰਵਾਦ ਕੰਨ ਵਿੱਚੋਂ ਬ੍ਰਹਿਮੰਡ ਦੇਖਣ ਵੱਲ ਤੁਰ ਪਿਆ ਸੀ। ਸ਼ਾਇਰ ਲੂ ਵੂ ਨੇ ਦੇਖਿਆ ਕਿ ਚਾਹ ਦੀ ਸੇਵਾ ਉਸੇ ਇਕਸੁਰਤਾ ਦਾ ਮਰਮ ਹੈ ਜਿਹੜੀ ਹਰੇਕ ਵਸਤ ਵਿੱਚ ਵਿਆਪਕ ਹੈ। ਉਸ ਦੇ ਪ੍ਰਸਿੱਧ ਗ੍ਰੰਥ ਚਾ ਚਿੰਗ, ਯਾਨੀ ਕਿ ਚਾਹ ਦਾ ਪਵਿੱਤਰ ਗ੍ਰੰਥ, ਚਾਹ ਦੀ ਬੁਨਿਆਦੀ ਨਿਯਮਾਵਲੀ ਦਾ ਕੋਡ ਹੈ। ਚਾਹ ਦੇ ਵਪਾਰੀਆਂ ਵਿੱਚ ਚਾਹ ਦੇਵਤਾ ਵਜੋਂ ਉਸ ਦੀ ਪੂਜਾ ਉਦੋਂ ਤੋਂ ਹੁੰਦੀ ਆ ਰਹੀ ਹੈ। ਚਾ ਚਿੰਗ ਦੀਆਂ ਤਿੰਨਾਂ ਜਿਲਦਾਂ ਅਤੇ 10 ਅਧਿਆਏ ਹਨ। ਪਹਿਲੇ ਅਧਿਆਏ ਵਿੱਚ ਲੂ ਵੂ ਚਾਹ ਦੇ ਬੂਟੇ ਦਾ ਵਰਣਨ ਕਰਦਾ ਹੈ। ਦੂਜੇ ਅਧਿਆਏ ਵਿੱਚ ਪੱਤੀਆਂ ਚੁਣਨ ਦਾ ਵੇਰਵਾ ਹੈ। ਤੀਜੇ ਅਧਿਆਏ ਵਿੱਚ ਚੁਣੀਆਂ ਪੱਤੀਆਂ ਵਿੱਚੋਂ ਸਹੀ ਪੱਤੀਆਂ ਛਾਂਟਣ ਦਾ ਜ਼ਿਕਰ ਹੈ।
ਉਸ ਅਨੁਸਾਰ ਸਰਬੋਤਮ ਪੱਤੀਆਂ ਉਹ ਹੁੰਦੀਆਂ ਹਨ ਜਿਨ੍ਹਾਂ ਉੱਪਰ ਤਾਰ-ਤਰ ਘੋੜਸਵਾਰਾਂ ਦੇ ਬੂਟਾਂ ਉੱਪਰਲੀਆਂ ਸਿਲਵਟਾਂ ਵਾਂਗ ਵੱਟ ਪਏ ਹੋਏ ਹੋਣ, ਬਲਵਾਨ ਸਾਨ੍ਹ ਦੀ ਗਰਦਨ ਹੇਠ ਲਮਕਦੇ ਝਾਲਰ ਵਾਂਗ ਵਲ ਹੋਣ, ਘਾਟੀ ਵਿੱਚੋਂ ਉੱਪਰ ਉੱਠਦੀ ਧੁੰਦ ਵਰਗੀ ਭਾਫ਼ ਹੋਵੇ, ਹਲਕਾ ਬੁੱਲਾ ਜਿਵੇਂ ਝੀਲ ਦੇ ਪਾਣੀ ਨੂੰ ਤਰੰਗਿਤ ਕਰਦਾ ਹੈ, ਉਸ ਤਰ੍ਹਾਂ ਤਾਜ਼ੀ ਵਾਛੜ ਦੀ ਧੋਈ ਜ਼ਮੀਨ ਵਾਂਗ ਪੱਤੀਆਂ ਗਿੱਲੀਆਂ ਅਤੇ ਨਰਮ। ਚੌਥੇ ਅਧਿਆਏ ਵਿੱਚ ਚਾਹ ਪੀਣੀ ਸੰਗਤ ਅਤੇ ਚਾਹ ਬਣਾਉਣ ਵਿੱਚ ਸਹਾਈ 24 ਬਰਤਨਾਂ ਦੀ ਵਿਆਖਿਆ ਹੈ। ਤਿੰਨ ਟੰਗੀ ਅੰਗੀਠੀ ਤੋਂ ਸ਼ੁਰੂ ਕਰਕੇ ਬਾਂਸ ਦੀ ਟੋਕਰੀ ਤੇ ਜਾ ਕੇ ਗੱਲ ਮੁਕਾਈ ਹੈ, ਜਿਸ ਵਿੱਚ ਚਾਹ ਵਾਲੇ ਬਰਤਨ ਸੰਭਾਲਣੇ ਹਨ। ਦਿਸੀ ਜਾਂਦਾ ਹੈ ਕਿ ਲੂ ਵੂ ਨੂੰ ਤਾਓਵਾਦ ਦੇ ਚਿੰਨ੍ਹ ਕਿੰਨੇ ਪਿਆਰੇ ਹਨ। ਇਹ ਵਾਚਣਾ ਵੀ ਦਿਲਚਸਪ ਹੈ ਕਿ ਇਸ ਸਾਰੇ ਕੁਝ ਦਾ ਚੀਨੀ ਬਰਤਨ ਕਲਾ ਉੱਪਰ ਕਿੰਨਾ ਅਸਰ ਰਿਹਾ ਹੋਵੇਗਾ। ਚੀਨੀ ਦੇ ਬਰਤਨਾਂ ਵਿੱਚ ਦੋ ਰੰਗ ਪ੍ਰਧਾਨ ਹੋ ਗਏ, ਨੀਲਮ ਤੋਂ ਨੀਲਾ ਜੋ ਦੱਖਣ ਦਾ ਰੰਗ ਹੈ ਤੇ ਉੱਤਰ ਦਾ ਸਫੇਦ ਰੰਗ ਪ੍ਰਗਟ ਹੋਏ। ਲੂ ਵੂ ਅਨੁਸਾਰ ਚੀਨੀ ਭਾਂਡਿਆਂ ਦਾ ਨੀਲਾ ਰੰਗ ਵਧੀਆ ਹੈ, ਕਿਉਂਕਿ ਇਸ ਵਿੱਚ ਪਾਈ ਚਾਹ ਵਿੱਚ ਹਰੀ ਭਾਅ ਮਾਰਦੀ ਹੈ। ਸਫੈਦ ਪਿਆਲੀਆਂ ਵਿੱਚ ਪਈ ਚਾਹ ਗੁਲਾਬੀ ਭਾਅ ਦੀ ਹੋ ਜਾਂਦੀ ਹੈ, ਸਵਾਦ ਨਹੀਂ ਲੱਗਦੀ। ਪਿੱਛੋਂ ਜਾ ਕੇ ਸੁੰਗ ਚਾਹ ਉਸਤਾਦਾਂ ਨੇ ਜਦੋਂ ਬਰੀਕ ਚਾਹ ਵਰਤਣੀ ਸ਼ੁਰੂ ਕਰ ਦਿੱਤੀ ਤਾਂ ਉਹਨਾਂ ਨੂੰ ਨੀਲੇ, ਕਾਲੇ ਤੇ ਭੂਰੇ ਵੱਡੇ ਵੱਡੇ ਭਾਂਡੇ ਕਟੋਰੇ ਜ਼ਿਆਦਾ ਚੰਗੇ ਲੱਗੇ। ਤਿੱਖੀ ਕੜਕ ਚਾਹ ਦੇ ਸ਼ੌਕੀਨ ਮਿੰਗਾਂ ਨੇ ਸਫੇਦ ਚੀਨੀ ਦੇ ਹਲਕੇ ਬਰਤਨ ਪਸੰਦ ਕੀਤੇ। ਪੰਜਵੇਂ ਅਧਿਆਏ ਵਿੱਚ ਲੂ ਵੂ ਚਾਹ ਬਣਾਉਣ ਦੀਆਂ ਵਿਧੀਆਂ ਦੱਸਦਾ ਹੈ। ਚਾਹ ਵਿੱਚ ਨਮਕ ਤੋਂ ਬਗੈਰ ਹੋਰ ਕੋਈ ਚੀਜ਼ ਨਹੀਂ ਪਾਉਣੀ, ਚਾਹ ਨੂੰ ਕਿੰਨੀ ਦੇਰ ਉਬਾਲਣਾ ਹੈ, ਪਾਣੀ ਕਿਹੜਾ ਵਰਤਣਾ ਹੈ, ਇਸ ਬਾਰੇ ਵੀ ਉਹ ਬਹੁਤ ਵਿਸਥਾਰ ਨਾਲ ਲਿਖਦਾ ਹੈ। ਉਸ ਅਨੁਸਾਰ ਪਹਾੜੀ ਝਰਨੇ ਦਾ ਪਾਣੀ ਸਰਬੋਤਮ ਹੈ। ਦਰਿਆ ਤੇ ਚਸ਼ਮੇ ਦਾ ਪਾਣੀ ਗੁਣਵੱਤਾ ਵਿੱਚ ਉਸ ਤੋਂ ਪਿੱਛੇ ਹੈ। ਉਬਾਲਣ ਦੇ ਤਿੰਨ ਪੜਾਅ ਹਨ। ਪਹਿਲਾ ਉਬਾਲ ਉਸ ਨੂੰ ਕਹਿੰਦੇ ਹਨ ਜਦੋਂ ਨਿੱਕੇ ਨਿੱਕੇ ਬੁਲਬੁਲੇ ਮੱਛੀ ਦੀਆਂ ਅੱਖਾਂ ਜਿੱਡੇ ਕੁ ਉੱਪਰ ਤੈਰਨ ਲੱਗ ਜਾਣ। ਦੂਜੇ ਪੜਾਅ ਵਿੱਚ ਬੁਲਬੁਲੇ ਪਾਰਦਰਸ਼ੀ ਸ਼ੀਸ਼ੇ ਦੇ ਟੁਕੜਿਆਂ ਵਾਂਗ ਉੱਪਰ ਹੇਠ ਫੁਹਾਰੇ ਵਾਂਗ ਜਾਂਦੇ ਹੋਣ। ਤੀਜੇ ਉਬਾਲ ਵੇਲੇ ਚਾਹ ਪਤੀਲੀ ਦੇ ਕਿਨਾਰਿਆਂ ਤੋਂ ਬੇਕਾਬੂ ਹੋ ਕੇ ਬਾਹਰ ਉਬਲਣ ਦਾ ਯਤਨ ਕਰਨ ਲੱਗਦੀ ਹੈ। ਟਿੱਕੀ ਵਾਲੀ ਚਾਹ ਪਹਿਲਾਂ ਨਰਮ ਅੱਗ ਉੱਪਰ ਉਦੋਂ ਤੱਕ ਭੁੰਨਦੇ ਰਹੋ ਜਦੋਂ ਤੱਕ ਉਹ ਬੱਚੇ ਦੇ ਮਾਸ ਵਾਂਗ ਨਰਮ ਨਾ ਹੋ ਜਾਵੇ। ਫਿਰ ਬਰੀਕ ਕਾਗਜ਼ ਉੱਪਰ ਉਸ ਨੂੰ ਟੁਕੜਿਆਂ ਵਿੱਚ ਕੱਟਿਆ ਜਾਂਦਾ ਹੈ। ਪਹਿਲੇ ਉਬਾਲ ਵਕਤ ਇਸ ਵਿੱਚ ਲੂਣ ਮਿਲਾਓ। ਚਾਹ ਦੂਜੇ ਉਬਾਲ ਵੇਲੇ ਪਾਓ। ਤੀਜੇ ਉਬਾਲ ਬਾਅਦ ਇੱਕ ਚਮਚਾ ਠੰਡੇ ਪਾਣੀ ਦਾ ਪਾ ਦਿਓ ਤਾਂ ਚਾਹ ਵਿਚਲੇ ਟਿਕੇ ਪਾਣੀ ਦਾ ਜੋਬਨ ਦਿਸੇਗਾ। ਫਿਰ ਇਸ ਦਰਵ ਨੂੰ ਪਿਆਲੀਆਂ ਵਿੱਚ ਪਾਓ ਤੇ ਪੀਓ। ਐ ਸੁਗੰਧੀ ਪਤਲੀ ਪੱਤੀ ਇਉਂ ਤੈਰ ਰਹੀ ਹੈ ਜਿਵੇਂ ਆਕਾਸ਼ ਵਿੱਚ ਬੱਦਲ, ਜਿਵੇਂ ਨਦੀ ਦੇ ਤਲ ਉੱਪਰ ਕੰਵਲ ਦੇ ਪੱਤੇ।
ਇਹ ਹੈ ਉਹ ਚਾਹ ਜਿਸ ਬਾਰੇ ਤਾਂਗ ਕਵੀ ਲੂ ਤੁੰਗ ਨੇ ਲਿਖਿਆ, ਪਹਿਲੀ ਪਿਆਲੀ ਮੇਰੇ ਬੁੱਲ੍ਹਾਂ ਅਤੇ ਗਲੇ ਨੂੰ ਤਰ ਕਰਦੀ ਹੈ, ਦੂਜੀ ਪਿਆਲੀ ਮੈਨੂੰ ਇਕਾਂਤ ਵਿੱਚੋਂ ਬਾਹਰ ਕੱਢਦੀ ਹੈ, ਤੀਜੀ ਪਿਆਲੀ ਮੇਰੀਆਂ ਖਾਲੀ ਆਂਦਰਾਂ ਵਿੱਚੋਂ ਕੁਛ ਭਾਲ ਕਰਨ ਲੱਗਦੀ ਹੈ ਤਾਂ ਇਸ ਨੂੰ ਅਜੀਬੋ-ਗਰੀਬ 5000 ਗ੍ਰੰਥ ਲੱਭ ਜਾਂਦੇ ਹਨ। ਚੌਥੀ ਪਿਆਲੀ ਪੀ ਕੇ ਜਦ ਮੈਨੂੰ ਪਸੀਨਾ ਆਉਂਦਾ ਹੈ, ਉਦੋਂ ਮੇਰੇ ਅੰਦਰਲੀਆਂ ਸਾਰੀਆਂ ਬੁਰਾਈਆਂ ਮੁਸਾਮਾਂ ਰਾਹੀਂ ਬਾਹਰ ਨਿਕਲ ਜਾਂਦੀਆਂ ਹਨ। ਪੰਜਵੀਂ ਪਿਆਲੀ ਪੀ ਕੇ ਰੂਹ ਪੂਰੀ ਪਵਿੱਤਰ ਹੋ ਜਾਂਦੀ ਹੈ। ਛੇਵੀਂ ਪਿਆਲੀ ਮੈਨੂੰ ਅਮਰਾਪਦ ਬਖਸ਼ਦੀ ਹੈ ਤੇ ਸੱਤਵੀਂ ਪਿਆਲੀ, ਉਫ, ਹੋਰ ਨਹੀਂ ਪੀ ਸਕਦਾ ਹੁਣ। ਠੰਡੇ ਰੁਮਕੇ ਮੇਰੀਆਂ ਆਸਤੀਨਾਂ ਵਿੱਚੋਂ ਦੀ ਸਰਕਦੇ ਆਨੰਦਿਤ ਕਰ ਰਹੇ ਹਨ। ਕਿੱਥੇ ਹੈ ਅਦਨ ਦਾ ਬਾਗ? ਮੈਂ ਮਿੱਠੀ ਹਵਾ ਦੇ ਘੋੜੇ ਤੇ ਸਵਾਰ ਹੋ ਕੇ ਉੱਡ ਕੇ ਉੱਥੇ ਪੁੱਜਣਾ ਚਾਹੁੰਦਾ ਹਾਂ। ਚਾਹ ਚਿੰਗ ਦੇ ਬਾਕੀ ਅਧਿਆਇਆਂ ਵਿੱਚ ਚਾਹ ਦੀ ਗਲਤ ਵਰਤੋਂ ਵਰਤਾਉਣ ਦੇ ਅਹਿਮਕਾਨਾ ਤਰੀਕਿਆਂ ਦਾ ਜ਼ਿਕਰ ਹੈ। ਚਾਹ ਪੀਣ ਵਾਲੇ ਵੱਡੇ ਦਾਨਿਸ਼ਵਰਾਂ ਦਾ, ਚਾਹ ਦੇ ਪ੍ਰਸਿੱਧ ਬਾਗਾਂ ਦਾ, ਚਾਹ ਦੀਆਂ ਕਿਸਮਾਂ, ਚਾਹ ਵਰਤਾਉਣ ਦੇ ਵਿਭਿੰਨ ਤਰੀਕਿਆਂ ਅਤੇ ਚਾਹ ਲਈ ਵਰਤਣ ਵਾਲੇ ਬਰਤਨਾਂ ਦਾ ਵੇਰਵਾ ਹੈ। ਦੁਰਭਾਗ ਵਸ ਅਖੀਰਲਾ ਬਰਤਨਾਂ ਵਾਲਾ ਅਧਿਆਇ ਗੁੰਮ ਹੋ ਗਿਆ ਹੈ। ਚਾਹ ਚਿੰਗ ਗ੍ਰੰਥ ਦਾ ਪ੍ਰਕਾਸ਼ ਹੋਇਆ ਤਾਂ ਉਸ ਵੇਲੇ ਇਸ ਦੀ ਸਨਸਨੀ ਤਾਂ ਯਕੀਨਨ ਫੈਲੀ ਹੋਵੇਗੀ। ਬਾਦਸ਼ਾਹ ਤਾਈ ਸੁੰਗ ਦੀ ਲੂ ਵੂ ਨਾਲ ਦੋਸਤੀ ਹੋ ਗਈ। ਪ੍ਰਸਿੱਧੀ ਸਦਕਾ ਅਨੇਕ ਚੇਲੇ ਆ ਪੁੱਜੇ। ਕੁਝ ਕੁ ਉਸਤਾਦ ਤਾਂ ਇੰਨੀ ਉੱਚੀ ਸੁਰਤ ਵਿੱਚ ਪੁੱਜ ਗਏ ਸਨ, ਦੱਸ ਦਿੰਦੇ ਕਿ ਇਹ ਚਾਹ ਲੂ ਵੂ ਨੇ ਬਣਾਈ ਹੈ ਕਿ ਉਸਦੇ ਚੇਲੇ ਨੇ। ਉਸ ਵੇਲੇ ਦੇ ਇੱਕ ਅਫਸਰ ਦਾ ਨਾਮ ਇਸੇ ਗੱਲ ਸਦਕਾ ਅਮਰ ਹੋ ਗਿਆ ਕਿ ਉਸ ਨੂੰ ਲੂ ਵੂ ਦੀ ਚਾਹ ਸਵਾਦ ਨਹੀਂ ਲੱਗੀ ਸੀ। ਸੁੰਗ ਸਾਮਰਾਜ ਵਕਤ ਫੈਟੀ ਚਾਹ ਪੀਣ ਦਾ ਰਿਵਾਜ ਚੱਲ ਪਿਆ ਤੇ ਇਉਂ ਚਾਹ ਦੀ ਦੂਜੀ ਟਕਸਾਲ ਚੱਲ ਪਈ। ਚਾਹ ਦੇ ਸੁੱਕੇ ਪੱਤੇ ਚੱਕੀ ਵਿੱਚ ਬਰੀਕ ਪੀਹ ਕੇ ਬਰੀਕ ਕਰ ਲਏ ਜਾਂਦੇ। ਇਸ ਨੂੰ ਪਤੀਲੀ ਵਿੱਚ ਪਾ ਕੇ ਉਬਾਲਿਆ ਜਾਂਦਾ ਤੇ ਬਾਂਸ ਦੀ ਫੱਟੀ ਹੋਈ ਪੋਰੀ ਨਾਲ ਇਸ ਨੂੰ ਹਿਲਾਉਂਦੇ ਰਹਿੰਦੇ। ਚਾਹ ਬਣਾਉਣ ਅਤੇ ਪੱਤੀਆਂ ਦੀ ਚੋਣ ਦਾ ਤਰੀਕਾ ਲੂ ਵੂ ਵਾਲਾ ਨਾ ਰਿਹਾ। ਲੂਣ ਦਾ ਸਦਾ ਵਾਸਤੇ ਖਹਿੜਾ ਛੱਡ ਦਿੱਤਾ। ਸੁੰਗ ਪਰਜਾ ਨੇ ਚਾਹ ਇੰਨੀ ਪਸੰਦ ਕੀਤੀ ਕਿ ਕੋਈ ਉੜਕ ਨਾ ਰਿਹਾ। ਚਾਹ ਰਸੀਆਂ ਦਾ ਨਵੀਆਂ ਕਿਸਮਾਂ ਲੱਭਣ ਵਿੱਚ ਮੁਕਾਬਲਾ ਹੁੰਦਾ। ਮੇਲੇ ਲਾ ਕੇ ਆਪੋ ਆਪਣੀ ਚਾਹ ਦੇ ਗੁਣ ਪ੍ਰਚਾਰਦੇ। ਬਾਦਸ਼ਾਹ ਹੁਈ ਸੁੰਗ ਆਪਣੇ ਸਮੇਂ ਦਾ ਮਹਾਨ ਕਲਾਕਾਰ ਤਾਂ ਹੈ ਸੀ, ਬੜਾ ਸੁਘੜ ਹੁਕਮ ਵੀ ਸੀ, ਜੋ ਚਾਹ ਦੀਆਂ ਦੁਰਲੱਭ ਕਿਸਮਾਂ ਲੱਭਣ ਵਾਲਿਆਂ ਤੇ ਦਿਲ ਖੋਲ੍ਹ ਕੇ ਧਨ ਖਰਚਦਾ। ਚਾਹ ਦੀਆਂ 20 ਵਿਭਿੰਨ ਕਿਸਮਾਂ ਉੱਪਰ ਉਸਨੇ ਖੋਜ ਪੱਤਰ ਵੀ ਲਿਖਿਆ, ਜਿਸ ਵਿੱਚ ਉਸਦਾ ਆਖਣਾ ਹੈ ਕਿ ਸਫੇਦ ਚਾਹ ਸਾਰੀਆਂ ਵਧੀਆ ਨਸਲਾਂ ਨਾਲੋਂ ਸ਼੍ਰੇਸ਼ਟ ਹੈ। ਜੀਵਨ ਅਤੇ ਚਾਹ ਬਾਰੇ ਸੁੰਗਾਂ ਦਾ ਨਜ਼ਰੀਆ ਤਾਂਗਾਂ ਤੋਂ ਭਿੰਨ ਸੀ। ਜੋ ਕੁਝ ਸੰਕੇਤਾਂ ਵਿੱਚ ਉਹਨਾਂ ਦੇ ਵਡੇਰੇ ਕਹਿ ਗਏ ਸਨ, ਉਹਨਾਂ ਨੇ ਉਹਨਾਂ ਦੇ ਕਥਨਾਂ ਨੂੰ ਅਮਲ ਵਿੱਚ ਲਿਆਉਣਾ ਚਾਹਿਆ। ਨਵ ਕਨਫਿਊਸ਼ੀਅਨਮ ਕਨਫਿਊਸ਼ੀਆਂ ਨੇ ਵਾਸਤੇ ਪਰਪੰਚਕ ਜਗਤ ਵਿੱਚ ਬ੍ਰਹਿਮੰਡੀ ਕਾਨੂੰਨ ਪ੍ਰਤੀਬਿੰਬਤ ਨਹੀਂ ਹੋਇਆ, ਸਗੋਂ ਪਰਪੰਚਕ ਜਗਤ ਆਪ ਹੀ ਬ੍ਰਹਿਮੰਡੀ ਕਾਨੂੰਨ ਹੈ। ਯੁੱਗ ਛਿਨ ਮਾਤਰ ਸਨ, ਨਿਰਵਾਣ ਸਦੈਵ ਪਹੁੰਚ ਅੰਦਰ ਪ੍ਰਾਪਤ ਕਰਨ ਯੋਗ। ਜਦੋਂ ਤਾਓਵਾਦੀਆਂ ਨੇ ਮਤ ਪੇਸ਼ ਕੀਤਾ ਕਿ ਅਮਰਾਪਦ ਸਦੈਵ ਪਰਿਵਰਤਨ ਵਿੱਚ ਹੀ ਹੈ, ਸਾਰੀਆਂ ਪੁਰਾਣੀਆਂ ਧਾਰਨਾਵਾਂ ਬਦਲ ਗਈਆਂ। ਕਰਮ ਨਹੀਂ ਪ੍ਰਕਿਰਿਆ, ਇਹ ਦਿਲਚਸਪ ਤੱਥ ਸੀ। ਸੰਪੂਰਨਤਾ ਨਹੀਂ, ਸੰਪੂਰਨਤਾ ਦਾ ਪ੍ਰਕਰਨ, ਇਹ ਹੈ ਯਥਾਰਥ। ਆਦਮੀ ਤੇ ਕੁਦਰਤ ਆਹਮੋ ਸਾਹਮਣੇ ਹੋ ਗਏ। ਜੀਵਨ ਦੀ ਕਲਾ ਵਿੱਚ ਇੱਕ ਨਵਾਂ ਅਰਥ ਪ੍ਰਕਾਸ਼ਮਾਨ ਹੋ ਗਿਆ। ਚਾਹ ਕੇਵਲ ਮਨੋਰੰਜਨ ਦਾ ਸਾਧਨ ਨਾ ਰਹੀ, ਆਤਮਬੋਧ ਦਾ ਤਰੀਕਾ ਬਣ ਗਈ। ਵਾਂਗ ਯੂਆ ਚੀ ਨੇ ਇਹ ਕਹਿ ਕੇ ਚਾਹ ਦੀ ਉਪਮਾ ਕੀਤੀ, ਅਚਨਚੇਤ ਇਹ ਰੂਹ ਨੂੰ ਨੱਕੋ ਨੱਕ ਭਰ ਦਿੰਦੀ ਹੈ। ਇਸ ਵਿਚਲੀ ਸੂਖਮ ਕੁੜੱਤਣ ਚੰਗੇ ਸਲਾਹਕਾਰ ਦੀ ਨਸੀਹਤ ਵਾਂਗ ਲੱਗਦੀ ਹੈ। ਸੋ ਤੁੰਪਾ ਨੇ ਚਾਹ ਦੀ ਤਾਕਤ ਬਾਰੇ ਲਿਖਿਆ ਕਿ ਇਸ ਦੀ ਨਿਰੰਤਰ ਨਿਰਮਲਤਾ ਭ੍ਰਿਸ਼ਟਤਾ ਨੂੰ ਨੇਕੀ ਵਿੱਚ ਤਬਦੀਲ ਕਰ ਦਿੰਦੀ ਹੈ। ਦੱਖਣ ਦੇ ਜੈਨ ਬੌਧ ਫਿਰਕੇ ਨੇ ਤਾਓਵਾਦ ਨੂੰ ਗ੍ਰਹਿਣ ਕਰਦਿਆਂ ਚਾਹ ਦੀ ਰਸਮ ਦੇ ਨਿਯਮ ਘੜੇ। ਸਾਧੂ ਬੋਧੀ ਧਰਮ ਦੀ ਮੂਰਤੀ ਦੁਆਲੇ ਘੇਰਾ ਪਾ ਕੇ ਬੈਠ ਜਾਂਦੇ ਤੇ ਵਾਰੋ-ਵਾਰ ਇੱਕੋ ਕਟੋਰੇ ਵਿੱਚੋਂ ਧਾਰਮਿਕ ਰਸਮ ਵਾਂਗ ਚਾਹ ਪੀਂਦੇ, ਜਿਵੇਂ ਇਹ ਅਤਿ ਪਵਿੱਤਰ ਵਸਤੂ ਹੋਵੇ। ਇਹ ਜੈਨ ਰਸਮ ਸੀ ਜਿਹੜੀ ਆਖਰ 15ਵੀਂ ਸਦੀ ਦੇ ਜਾਪਾਨ ਵਿੱਚ ਪੂਰਨ ਵਿਕਸਿਤ ਹੋ ਗਈ। ਬਦਕਿਸਮਤੀ ਨੂੰ 13ਵੀਂ ਸਦੀ ਦੇ ਮੰਗੋਲ ਕਬੀਲਿਆਂ ਨੇ ਬਗਾਵਤ ਕਰ ਦਿੱਤੀ, ਜਿਸ ਦੇ ਫਲਸਰੂਪ ਚੀਨ ਦੀ ਭਾਰੀ ਬਰਬਾਦੀ ਹੋਈ। ਚੀਨ ਯੂਏਨ ਬਾਦਸ਼ਾਹਾਂ ਦੇ ਜਾਂਗਲੀ ਰਾਜ ਹੇਠ ਆ ਗਿਆ। ਉਹਨਾਂ ਨੇ ਸੁੰਗ ਕਲਚਰ ਦੇ ਸਾਰੇ ਫਲ ਮਧੋਲ ਦਿੱਤੇ। 15ਵੀਂ ਸਦੀ ਦੇ ਮੱਧ ਵਿੱਚ ਦੇਸੀ ਮਿੰਗ ਸਲਤਨਤ ਨੇ ਚੀਨ ਨੂੰ ਮੁੜ ਥਿਰ ਕਰਨ ਦਾ ਯਤਨ ਕੀਤਾ, ਪਰ ਅੰਦਰੂਨੀ ਗੜਬੜਾਂ ਨੇ ਵਾਹ ਨਾ ਲੱਗਣ ਦਿੱਤੀ। ਚੀਨ ਫਿਰ ਤੋਂ 17ਵੀਂ ਸਦੀ ਵਿੱਚ ਮੰਚੂਆਂ ਦੇ ਬੇਗਾਨੇ ਰਾਜ ਅਧੀਨ ਹੋ ਗਿਆ। ਪੁਰਾਤਨ ਵਕਤਾਂ ਦਾ ਸੱਭਿਅਕ ਸਲੀਕਾ, ਵਰਤੋਂ ਵਿਹਾਰ ਸਭ ਤਹਿਸ-ਨਹਿਸ ਹੋ ਗਿਆ। ਬਰੀਕ ਚਾਹ ਭੁੱਲ ਭੁਲਾ ਦਿੱਤੀ ਗਈ। ਇੱਕ ਮਿੰਗ ਲੇਖਕ ਇਸ ਗੱਲੋਂ ਉਦਾਸ ਹੈ ਕਿ ਚਾਹ ਰਿੜਕਣ ਵਾਲੀ ਜਿਸ ਮਧਾਣੀ ਦਾ ਜ਼ਿਕਰ ਸੁੰਗ ਗ੍ਰੰਥਾਂ ਵਿੱਚ ਮਿਲਦਾ ਹੈ, ਉਸ ਨੂੰ ਉਸ ਦੀ ਸ਼ਕਲ ਵੀ ਯਾਦ ਨਹੀਂ ਰਹੀ। ਹੁਣ ਗਰਮ ਪਾਣੀ ਦੇ ਕਟੋਰੇ ਜਾਂ ਕੱਪ ਵਿੱਚ ਪੱਤੀਆਂ ਪਾ ਕੇ ਤਿੱਖੀ ਚਾਹ ਬਣਾ ਲਈ ਜਾਂਦੀ ਹੈ। ਪੱਛਮੀ ਸੰਸਾਰ ਪੁਰਾਣੇ ਤਰੀਕਿਆਂ ਤੋਂ ਕਿਉਂ ਜਾਣੂ ਨਹੀਂ? ਇਸ ਦਾ ਜਵਾਬ ਹੈ ਕਿ ਚਾਹ ਬਾਰੇ ਯੂਰਪ ਨੂੰ ਪਤਾ ਹੀ ਮਿੰਗ ਸਲਤਨਤ ਦੇ ਖਾਤਮੇ ਵੇਲੇ ਲੱਗਾ ਸੀ। ਪਿੱਛੋਂ ਜਾ ਕੇ ਚੀਨੀ ਚਾਹ ਪੀਣ ਵਾਸਤੇ ਇੱਕ ਸੁਆਦਲਾ ਦਰਵ ਤਾਂ ਰਿਹਾ, ਪਰ ਆਦਰਸ਼ ਵਜੋਂ ਖਤਮ ਹੋ ਗਈ। ਦੇਸ਼ ਦੇ ਲੰਬੇ ਦੁੱਖਾਂ ਨੇ ਮਨੁੱਖ ਪਾਸੋਂ ਜੀਵਨ ਦੇ ਮਾਇਨਿਆਂ ਨੂੰ ਜਾਣਨ ਦੀ ਖਾਹਿਸ਼ ਖੋਹ ਲਈ। ਹੁਣ ਉਹ ਆਧੁਨਿਕ ਹੋ ਗਿਆ ਹੈ, ਯਾਨੀ ਕਿ ਬੁੱਢਾ ਤੇ ਬੇਰਸ। ਭਰਮਾਂ ਵਿਚਲੇ ਸੂਖਮ ਯਕੀਨ ਗਵਾਚ ਗਏ ਹਨ, ਜਿਨ੍ਹਾਂ ਰਾਹੀਂ ਵਡੇਰਿਆਂ ਅਤੇ ਸ਼ਾਇਰਾਂ ਦੀ ਜਵਾਨੀ ਸਦੈਵ ਧੜਕਦੀ ਸੀ। ਉਹ ਉਦਾਰਵਾਦੀ ਹੋ ਗਿਆ ਹੈ, ਦੁਨੀਆ ਦੀਆਂ ਸਾਰੀਆਂ ਰਿਵਾਇਤਾਂ ਹਲੀਮੀ ਨਾਲ ਮੰਨ ਲੈਂਦਾ ਹੈ। ਉਹ ਕੁਦਰਤ ਨਾਲ ਖੇਡਾਂ ਤਾਂ ਖੇਡਦਾ ਹੈ, ਇਸ ਨੂੰ ਜਿੱਤਣ ਜਾਂ ਪੂਜਣ ਵਿੱਚ ਰੁਚਿਤ ਨਹੀਂ। ਉਸ ਦੀ ਚਾਹ ਪੱਤੀ ਫੁੱਲ ਦੀ ਖੁਸ਼ਬੂ ਵਰਗੀ ਅਕਸਰ ਅਦਭੁਤ ਹੁੰਦੀ ਹੈ, ਪਰ ਤਾਂਗ ਤੇ ਸੁੰਗ ਸਲਤਨਤਾਂ ਵਰਗੀ ਪਰੰਪਰਾ ਉਸ ਦੀ ਪਿਆਲੀ ਵਿੱਚੋਂ ਗੈਰ ਹਾਜ਼ਰ ਹੈ।
ਜਾਪਾਨ, ਜਿਸ ਨੇ ਚੀਨੀ ਸਭਿਅਤਾ ਦੀ ਪੂਰਨ ਅਗਵਾਈ ਕਬੂਲੀ, ਚਾਹ ਦੇ ਤਿੰਨੇ ਪੜਾਵਾਂ ਤੋਂ ਜਾਣੂ ਸੀ। ਪੁਰਾਣੇ ਵਕਤ 1729 ਈਸਵੀ ਦੇ ਸਾਲ ਬਾਦਸ਼ਾਹ ਸੋਮੂ ਨੇ ਆਪਣੇ ਨਾਰਾ ਸਥਿਤ ਮਹਿਲ ਵਿੱਚ 100 ਭਿੱਖੂਆਂ ਨੂੰ ਚਾਹ ਦੀ ਦਾਵਤ ਦਿੱਤੀ ਸੀ। ਤਾਂਗ ਦਰਬਾਰ ਦੇ ਸਾਡੇ ਰਾਜਦੂਤ ਨੇ ਪੱਤੀ ਸ਼ਾਇਦ ਬਾਹਰਲੇ ਮੁਲਕ ਤੋਂ ਮੰਗਵਾਈ ਸੀ ਤੇ ਉਸ ਵੇਲੇ ਦੀ ਪ੍ਰਚਲਿਤ ਰਸਮ ਅਨੁਸਾਰ ਤਿਆਰ ਕੀਤੀ ਸੀ। ਸਾਲ 801 ਵਿੱਚ ਸਾਧੂ ਸਾਯੂਚੋ ਬੀਜ ਲੈ ਕੇ ਆਇਆ, ਜੋ ਯੀਸਾ ਵਿੱਚ ਬੀਜੇ ਸਨ। ਇਸ ਤੋਂ ਬਾਅਦ ਦੀਆਂ ਸਦੀਆਂ ਵਿੱਚ ਚਾਹ ਦੇ ਬੜੇ ਬਾਗਾਂ ਦਾ ਜ਼ਿਕਰ ਮਿਲਦਾ ਹੈ, ਜਦੋਂ ਸ਼ਾਹੀ ਖਾਨਦਾਨ ਅਤੇ ਪੁਜਾਰੀ ਇਸ ਦਾ ਲੁਤਫ ਲਿਆ ਕਰਦੇ ਸਨ। ਜੇ ਸਾਈ ਜੇਜੀ ਦੱਖਣ ਦੇ ਜੈਨ ਸਕੂਲ ਵਿੱਚ ਪੜ੍ਹਨ ਗਿਆ ਤਾਂ 1191 ਵਿੱਚ ਸੁੰਗ ਚਾਹ ਲੈ ਕੇ ਮੁੜਿਆ। ਜਿਹੜੇ ਨਵੇਂ ਬੀਜ ਉਹ ਲੈ ਕੇ ਆਇਆ, ਇਹ ਤਿੰਨਾਂ ਥਾਵਾਂ ਤੇ ਬੀਜੇ ਗਏ, ਜਿਨ੍ਹਾਂ ਵਿੱਚੋਂ ਇੱਕ ਕਿਯੋਟੋ ਨੇੜੇ ਊਜੀ ਜ਼ਿਲ੍ਹੇ ਵਿੱਚ ਹੈ। ਉੱਥੇ ਲਿਖਿਆ ਹੋਇਆ ਹੈ, ਇਹ ਸੰਸਾਰ ਦੀ ਸਰਬੋਤਮ ਚਾਹ ਤਿਆਰ ਕਰਨ ਵਾਲੀ ਥਾਂ ਹੈ। ਦੱਖਣ ਵਿੱਚ ਜੈਨ ਬੜੀ ਤੇਜ਼ੀ ਨਾਲ ਫੈਲਿਆ। ਇਸ ਦੇ ਨਾਲ ਹੀ ਸੁੰਗ ਚਾਹ ਦੀਆਂ ਰਸਮਾਂ ਫੁੱਲੀਆਂ ਫੈਲੀਆਂ। ਸ਼ੋਗੁਨ ਅਸ਼ਕਾਂਗ ਵਾਸ਼ਿਸ਼ ਦੀ ਸਰਪ੍ਰਸਤੀ ਹੇਠ 15ਵੀਂ ਸਦੀ ਤੱਕ ਚਾਹ ਦੀ ਰਸਮ ਪੂਰੀ ਵਿਕਸਿਤ ਹੋ ਗਈ। ਧਰਮ ਦੀਆਂ ਵਲਗਣਾਂ ਤੋਂ ਪਾਰ ਹੋ ਕੇ ਸੁਤੰਤਰ ਹੋ ਗਈ। ਉਦੋਂ ਤੋਂ ਲੈ ਕੇ ਚਾਹਵਾਦ ਜਾਪਾਨ ਵਿੱਚ ਪੂਰਨ ਸਥਾਪਿਤ ਹੋ ਗਿਆ। ਪਿਛਲੇਰੇ ਚੀਨ ਵਿੱਚ ਫੈਟੀ ਚਾਹ ਦੀ ਵਰਤੋਂ ਤਾਂ ਹਜੇ ਹੁਣ ਸ਼ੁਰੂ ਹੋਈ ਹੈ। 17ਵੀਂ ਸਦੀ ਵਿੱਚ ਇਸ ਨੂੰ ਲੋਕ ਜਾਣਨ ਲੱਗੇ। ਆਮ ਵਰਤੋਂ ਵਿੱਚ ਇਸ ਨੇ ਬਰੀਕ ਪੀਸੀ ਚਾਹ ਦੀ ਥਾਂ ਲੈ ਲਈ, ਪਰ ਬਰੀਕ ਚਾਹ ਬਰੀਕ ਚਾਹ ਹੈ, ਇਸ ਦਾ ਕੀ ਮੁਕਾਬਲਾ। ਜਾਪਾਨੀ ਚਾਹ ਰਸਮਾਂ ਵਿੱਚ ਸਾਨੂੰ ਆਦਰਸ਼ਵਾਦ ਦਾ ਸਿਖਰ ਦਿਖਾਈ ਦਿੰਦਾ ਹੈ। ਸਾਲ 1281 ਵਿੱਚ ਜਦੋਂ ਅਸੀਂ ਮੁਗਲ ਹਮਲਾ ਕਾਮਯਾਬੀ ਨਾਲ ਰੋਕ ਦਿੱਤਾ, ਉਹ ਸੁੰਗ ਲਹਿਰ ਜਿਹੜੀ ਜਾਂਗਲੀ ਕਬੀਲਿਆਂ ਨੇ ਬੇਦਰਦੀ ਨਾਲ ਤਬਾਹ ਕਰ ਦਿੱਤੀ ਸੀ, ਕਾਇਮ ਰੱਖਣ ਵਿੱਚ ਅਸੀਂ ਕਾਮਯਾਬ ਰਹੇ। ਚਾਹ ਸਾਡੇ ਵਾਸਤੇ ਕੇਵਲ ਪੀਣ ਵਾਲਾ ਕੋਈ ਦਰਵ ਨਾ ਰਿਹਾ, ਜੀਵਨ ਕਲਾ ਦਾ ਧਰਮ ਹੋ ਗਈ। ਇਹ ਸੂਖਮਤਾ, ਪਵਿੱਤਰਤਾ ਅਤੇ ਪੂਜਾ ਦਾ ਸਥਾਨ ਪ੍ਰਾਪਤ ਕਰ ਗਈ। ਅਜਿਹੀ ਰਸਮ ਜਿਸ ਵਿੱਚ ਮਹਿਮਾਨ ਮੇਜ਼ਬਾਨ ਆਹਮੋ ਸਾਹਮਣੇ ਬੈਠਦੇ, ਸਥੂਲ ਸੰਸਾਰ ਦੇ ਬੰਧਨਾਂ ਤੋਂ ਮੁਕਤ ਹੋ ਕੇ ਪਰਮ ਆਨੰਦ ਪ੍ਰਾਪਤ ਕਰ ਲੈਂਦੇ, ਥੱਕੇ ਟੁੱਟੇ ਮੁਸਾਫਰ ਜੀਵਨ ਦੀ ਨੀਰਸਤਾ ਵਿੱਚੋਂ ਨਿਕਲ ਕੇ ਨਕਲੀ ਸਥਾਨ ਵਿੱਚ ਪੁੱਜ ਜਾਂਦੇ ਤੇ ਕਲਾ ਦੇ ਸਾਂਝੇ ਚਸ਼ਮੇ ਵਿੱਚੋਂ ਘੁੱਟ-ਘੁੱਟ ਕਰਕੇ ਪੀਂਦੇ। ਚਾਹ ਦੀ ਰਸਮ ਤੁਰਤ ਫੁਰਤ ਘੜੇ ਨਾਟਕ ਵਰਗੀ ਹੁੰਦੀ, ਜਿਸ ਦੀ ਪੱਟ ਕਥਾ ਚਾਹ, ਫੁੱਲਾਂ ਅਤੇ ਚਿੱਤਰਕਾਰੀ ਦੁਆਲੇ ਬੁਣੀ ਜਾਂਦੀ। ਕੋਈ ਰੰਗ ਅਜਿਹਾ ਨਹੀਂ ਹੋਵੇਗਾ ਜੋ ਕਮਰੇ ਦੇ ਮਾਹੌਲ ਵਿੱਚ ਵਿਘਨ ਪਾਏ, ਕੋਈ ਆਵਾਜ਼ ਅਜਿਹੀ ਨਹੀਂ ਜਿਹੜੀ ਸੁਰ ਮੰਡਲ ਵਿੱਚ ਦਖਲ ਦੇਵੇ, ਕੋਈ ਇਸ਼ਾਰਾ ਨਹੀਂ ਜਿਹੜਾ ਰੰਗ ਵਿੱਚ ਭੰਗ ਪਾਏ, ਇੱਕ ਸ਼ਬਦ ਨਹੀਂ ਜੋ ਮਾਹੌਲ ਦੀ ਸ਼ਾਂਤੀ ਵਿੱਚ ਵਿਘਨ ਪਾਏ। ਸਭ ਕੁਝ ਸਾਦਗੀ ਨਾਲ ਕੁਦਰਤਨ ਕੀਤਾ ਜਾਵੇ। ਇਹ ਹੁੰਦਾ ਸੀ ਚਾਹ ਦੀ ਰਸਮ ਦਾ ਮਾਹੌਲ। ਹੈਰਾਨੀ ਹੁੰਦੀ ਹੈ ਕਿ ਇਹ ਸਾਰਾ ਵਰਤਾਰਾ ਇਸੇ ਤਰ੍ਹਾਂ ਵਰਤੀ ਜਾਂਦਾ, ਇਸ ਪਿੱਛੇ ਸੂਖਮ ਫਿਲਾਸਫੀ ਕਾਰਜਸ਼ੀਲ ਹੁੰਦੀ। ਚਾਹ ਪੀਣ ਦੀ ਰਸਮ ਦੌਰਾਨ ਦਰਅਸਲ ਮਾਹੌਲ ਵਿੱਚ ਤਾਓਵਾਦ ਛਾਇਆ ਹੁੰਦਾ। ਧੰਨਵਾਦ।